ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਹੈਗਾ ਜੀ ਦਿਨ ਬੁੱਧਵਾਰ ਤੇ ਅੱਠ ਜਨਵਰੀ ਹੈ, ਤੇ ਅੱਜ ਧੁੱਪ ਬਹੁਤ ਸੋਹਣੀ ਨਿਕਲੀ ਸੀ ਤੇ ਆਪਾਂ ਨੇ ਪਸ਼ੂਆਂ ਨੂੰ ਨਵ੍ਹਾਤਾ, ਨਹਾਈ ਧੋਈ ਕਰਤੀ ਇਹਨਾਂ ਦੀ ਸਾਰਿਆਂ ਦੀ, ਕਿਉਂਕਿ ਜੀ ਕਈ ਦਿਨ ਹੋ ਗਏ ਸੀ ਨਵ੍ਹਾਈਆਂ ਨੂੰ ਤੇ ਵੀ ਹੋਰ ਹੀ ਹੋਈਆਂ ਪਈਆਂ ਸੀਗੀਆਂ, ਤੇ ਤਾਂ ਕਰਕੇ ਮੈਨੂੰ ਆਉਂਦੀ ਸੀ ਅਲਕਤ ਤੇ ਆਪਾਂ ਨਵ੍ਹਾ ਤੇ। ਆਹ ਨਹੀਂ ਵਿਚਾਰੀ ਨਵ੍ਹਾਈ, ਇਹਨੂੰ ਥੋੜ੍ਹਾ ਜਿਹਾ ਬੁਖਾਰ ਸੀਗਾ ਤੇ ਤਾਂ ਕਰਕੇ ਆਪਾਂ ਇਹਨੂੰ ਨਵ੍ਹਾਇਆ ਨਹੀਂ। ਦੇਖੋ ਮੋਰ ਬੈਠੇ ਕੋਠੇ ਤੇ, ਸਾਡੇ ਪਿੰਡ 'ਚ ਮੋਰ ਬਹੁਤ ਜ਼ਿਆਦੇ ਆ ਜੀ। ਐਂ ਵੀ ਦੂਜੇ ਕਬੂਤਰਾਂ ਵਾਂਗੂ ਐਂ ਕੋਠਿਆਂ 'ਤੇ ਥੱਲੇ ਵੀ ਉਤਰਿਆਂ ਦੇ ਬੈਠੇ ਰਹਿੰਦੇ ਆ। ਇੱਥੇ ਹੋ ਗਿਆ ਸੀ ਜੀ ਗਿਆਰਾਂ ਕੁ ਵਜੇ ਦਾ ਟਾਈਮ, ਅਤੇ ਕਿਉਂਕਿ ਧੁੱਪ ਸੁਨੇਹਾ ਨਿਕਲ ਆਈ ਸੀ। ਘਰ ਭਾਵੇਂ ਸਾਡਾ ਛੋਟਾ ਅਤੇ ਚੜ੍ਹਦੀ ਧੁੱਪ ਆ ਜਾਂਦੀ ਆ ਪਰ ਸਾਡੇ ਘਰੇ। ਅਤੇ ਆਪਾਂ ਇਹਨਾਂ ਨੂੰ ਨਵ੍ਹਾਤਾ ਸੀ ਦਸ ਕੁ ਵਜੇ, ਮੈਂ ਨਵ੍ਹਾਉਣ ਲੱਗ ਗਈ ਸੀਗੀ। ਫਿਰ ਇਹ ਬਹਿ ਬੂ ਗਈਆਂ, ਸੁੱਕ ਗਈਆਂ, ਅਤੇ ਫਿਰ ਆਪਾਂ ਲਾਉਣ ਲੱਗ ਗਏ ਸੀ ਤੇਲ ਇਹਨਾਂ ਦੇ, ਕਿਉਂਕਿ ਜੀ ਇਹ ਖੁਰਕ ਵੀ ਬਹੁਤ ਕਰਦੀਆਂ ਨੇ ਅਤੇ ਇੰਨੇ ਨਾਲ ਹੋ ਜਾਂਦੀਆਂ ਵਧੀਆ ਇਹ। ਅਤੇ ਆਪਾਂ ਨੂੰ ਬਸ ਇਹੋ ਜਿਹੇ ਕੰਮਾਂ ਦਾ ਹੀ ਸ਼ੌਂਕ ਹੈ। ਅਤੇ ਇੱਕ ਮੇਰੇ ਵੀਰ ਨੇ ਕਿਹਾ ਸੀ, ਅਮਰਜੀਤ ਸਿੰਘ ਨੇ, ਉਹ ਕਹਿੰਦੇ ਸੀ ਵੀ ਨਾ ਬੋਲਿਆ ਕਰੋ ਤੁਸੀਂ ਵੀਡੀਓ 'ਚ, ਨਹੀਂ ਬਲੌਗ ਬਣ ਜੂ। ਵੀਰੇ ਸਪੈਸ਼ਲ ਤਾਂ ਆਪਾਂ ਤੋਂ ਵੀਡੀਓ ਬਣੀ ਨਹੀਂ। ਮੈਂ ਕਿਹਾ ਚਲੋ ਕੰਮ ਕਰਦਿਆਂ ਦੀ ਵੀਡੀਓ ਬਣਾਉਂਦੇ ਹਾਂ ਅਤੇ ਨਹੀਂ ਆਪਾਂ ਨਾ ਬੋਲ ਦਾਂਗੇ। ਅਤੇ ਬਾਈ ਅਮਰਜੀਤ ਜੀ ਹੈਗੇ ਨੇ ਦੁਬਈ ਤੋਂ ਅਤੇ ਬਹੁਤ ਸਪੋਰਟ ਕਰ ਰਹੇ ਨੇ ਉਹ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਅਤੇ ਆਹ ਪੰਗੇ ਲੈਂਦੀ ਸੀ ਉਧਰ ਝੋਟੀ, ਉਹ ਤੇਲ ਆਪਾਂ ਰੱਖਿਆ ਸੀ ਖੁਰਲੀ 'ਚ ਅਤੇ ਉਹ ਵੀ ਕਹਿੰਦੀ ਮੇਰੇ ਲਾ ਪਹਿਲਾਂ। ਅਤੇ ਇੱਕ ਹੈਗਾ ਜੀ ਚਮਕੌਰ ਸਿੰਘ ਮਾਨ, ਇਹ ਵੀ ਕਮੈਂਟ ਕਰਦੇ ਕਰਦੇ ਹੁੰਦੇ ਨੇ। ਅਤੇ ਇੱਕ ਆਪਣੇ ਉਹ 'ਚੋਂ ਵੀ ਆਪਾਂ ਜਿਹੜੀ ਗੋਲੀਆਂ ਵਾਲੀ ਵੀਡੀਓ ਕਿਹਾ ਸੀਗਾ ਵੀ ਆਹ ਦੇ ਦਿਓ ਤੁਸੀਂ ਫਰਨੈਲ ਦੀਆਂ ਅਤੇ ਮੁਸ਼ਕ ਕਪੂਰ ਦੀ ਟਿੱਕੀ, ਅਤੇ ਉਹ ਇੱਕ ਦੋ ਕਮੈਂਟ ਆਏ ਸੀ, ਅਸੀਂ ਵੀ ਦਿੱਤੀਆਂ ਨੇ, ਰਿਜ਼ਲਟ ਵਧੀਆ ਆਉਂਦਾ। ਵਿੱਚ ਕਹਿੰਦੇ ਸੀ ਅਸੀਂ ਦਿੱਤੀਆਂ ਸੀ ਹੈ ਨਾ, ਵੀ ਰਿਜ਼ਲਟ ਨਹੀਂ ਆਇਆ ਕੋਈ। ਅਤੇ ਦੇਖੋ ਜੀ ਹੈ ਨਾ, ਵਾਹਿਗੁਰੂ ਦੇ ਵੀ ਹੱਥ ਹੁੰਦਾ ਸਾਰਾ ਕੁਛ, ਅਤੇ ਆਪਾਂ ਪਰ ਜਿੰਨੇ ਜੋਗੇ ਹੁੰਦੇ ਹਾਂ ਆਪਾਂ ਓੜ ਪੋੜ ਕਰਦੇ ਹਾਂ। ਅਤੇ ਆਪਣੇ ਤਾਂ ਵੀ ਵਧੀਆ ਰਿਜ਼ਲਟ ਆਇਆ। ਹੁਣ ਇੱਕ ਆਪਣੀ ਦੂਜੀ ਚੈੱਕ ਕਰਾਈ ਆ ਢਾਈ ਮਹੀਨਿਆਂ ਤੋਂ ਅਤੇ ਉਹ ਗੱਭਣ ਹੈਗੀ, ਅਤੇ ਦੂਸਰੀ ਵੀ ਕਰਾਉਣੀ ਆ, ਉਹਨੂੰ ਢਾਈ ਹਜੇ ਹੋਏ ਨਹੀਂ ਪੂਰੇ।
ਅਤੇ ਇੱਕ ਹੈਗਾ ਜੀ ਨਿਸ਼ਾਨ ਸਿੰਘ ਅਤੇ ਕੁਦਰਤ ਕੌਰ I D ਤੋਂ ਆ, ਉਹ ਹੈਗੇ ਆ ਜੀ ਪਿੰਡ ਚੌਕੇ ਤੋਂ। ਚੌਕੇ ਆਪਾਂ ਉਹਨਾਂ ਨੂੰ ਦੱਸੇ ਸੀ, ਸਾਡੀ ਰਿਸ਼ਤੇਦਾਰੀ ਹੈ, ਮੇਰੀ ਦਰਾਣੀ ਹੈ ਉੱਥੋਂ ਦੀ। ਇੱਕ ਹੈਗੇ ਜੀ ਕਮੈਂਟ ਆਇਆ ਅਰਮ ਹਰਮਨ ਔਜਲਾ, ਹਰਮਨਜੋਤ ਔਜਲਾ, ਉਹ ਵੀ ਪੁੱਛਦੇ ਨੇ ਕਿੰਨੇ ਵਜੇ ਪਸ਼ੂ ਕੱਢਦੇ ਹੋ ਤੁਸੀਂ ਬਾਹਰ। ਆਪਾਂ ਜੀ ਬਸ ਸਵੇਰੇ ਪੌਣੇ ਕੁ ਪੰਜ ਵਜੇ ਨੂੰ ਕੱਢ ਦਿੰਦੇ ਹਾਂ। ਕੱਖ ਪੱਠਾ ਆਪਣਾ ਪਾਇਆ ਪਿਆ ਹੁੰਦਾ ਅਤੇ ਦਾਣਾ ਲਾ ਕੇ ਅਤੇ ਬਸ ਆਪਾਂ ਇਹਨਾਂ ਨੂੰ ਕੱਢ ਦਿੰਦੇ ਹਾਂ ਉਹਦੀ ਬਾਹਰ। ਸਾਢੇ ਕੁ ਚਾਰ ਵਜੇ ਮੈਂ ਉੱਠਦੀ ਹਾਂ। ਇਹ ਨਵਾਈ ਤਾਂ ਹੈ ਨਹੀਂ ਵਿਚਾਰੀ ਮੱਝ, ਉਹਦੇ ਆਪਾਂ ਹੀ ਤੇਲ ਲਾ ਦਾਂਗੇ। ਅਤੇ ਇਹ ਹੈਗਾ ਜੀ ਆਪਣਾ ਫਸਟ ਕੱਟਾ, ਜਿਹੜਾ ਸਾਰਿਆਂ ਤੋਂ ਪਹਿਲਾਂ ਆਇਆ ਸੀ ਅਤੇ ਮੁੜ ਕੇ ਇੰਨੇ ਲਿਆਇਆ ਮਗਰ ਫੌਜ। ਇਹ ਹੋ ਗਿਆ ਜੀ ਆਪਣਾ ਛੇ ਸੱਤ ਮਹੀਨਿਆਂ ਦਾ ਕੱਟਾ। ਦੇਖੋ ਵਧੀਆ ਗਰੋਥ ਆ, ਹਜੇ ਤਾਂ ਮੈਂ ਇਹਦੀ ਖੁਰਾਕ ਖਰੂਕ ਘਟਾਈ ਹੋਈ, ਬਹੁਤ ਤੰਗ ਕਰਦਾ ਇਹ। ਪਹਿਲਾਂ ਵੇਚਣ ਦੀ ਸਲਾਹ ਕਰ ਲਈ ਸੀ, ਫਿਰ ਅਸੀਂ ਆਖਿਆ ਹਜੇ ਨਹੀਂ ਵੇਚਦੇ, ਚੱਲ ਹੋਰ ਹੋ ਜਾਣ ਦੇ ਵਿਚਾਰੇ ਨੂੰ। ਅਤੇ ਇੱਕ ਹੈਗਾ ਜੀ ਦਿਲਜਸ, ਉਹ ਵੀ ਪੁੱਛਦੇ ਉਹ ਪੁੱਛਦੇ ਸੀ ਤੁਹਾਡਾ ਏਰੀਆ ਕਿਹੜਾ। ਅਸੀਂ ਬਠਿੰਡੇ ਜ਼ਿਲ੍ਹੇ ਤੋਂ ਜ਼ਿਲ੍ਹੇ ਤੋਂ ਹਾਂ ਜੀ, ਪਿੰਡ ਹੈਗਾ ਭੁੱਚੋ ਕਲਾਂ। ਅਤੇ ਉਹ ਪੁੱਛਦੇ ਤੁਹਾਡੀ ਸਾਈਡ ਮੱਝ ਮੱਝਾਂ ਵੀਰੇ ਹੈ ਨਾ, ਦੇਖੋ ਦੇਖਾ ਦੁੱਧ ਵਾਲੀਆਂ, ਜ਼ਿਆਦਾ ਦੁੱਧ ਵਾਲੀਆਂ ਮਹਿੰਗੀਆਂ ਵੀ ਨੇ। ਹੁਣ ਜ਼ਿਆਦਾਤਰ ਹੈ ਨਾ ਇੱਧਰ ਵੀ ਹਰਿਆਣੇ ਵਾਲੀਆਂ ਮੱਝਾਂ ਹੀ ਆਉਣ ਲੱਗ ਗਈਆਂ। ਅਤੇ ਸਾਡੇ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਸ਼ਾਇਦ ਤੁਸੀਂ ਤਾਂ ਹੁਣ ਵੀਡੀਓ ਦੇਖਣ ਲੱਗੇ ਹੋ, ਸਾਡੇ ਸਾਰੀਆਂ ਹਰਿਆਣੇ ਵਾਲੀਆਂ ਹੀ ਆ। ਅਤੇ ਇਹਦੇ ਵਿੱਚ ਇਹਦੇ ਕੰਨ ਹੋਏ ਪਏ ਸੀ ਠੰਡੇ ਠੰਡੇ, ਅਤੇ ਫਿਰ ਆਪਾਂ ਡਾਕਟਰ ਨੂੰ ਬੁਲਾਇਆ, ਉਹ ਕਹਿੰਦਾ ਟੈਂਪਰੇਚਰ ਡਾਊਨ ਹੈ, ਅਤੇ ਫਿਰ ਟੀਕੇ ਲਵਾਏ। ਟੀਕੇ ਬਹੁਤ ਔਖੀ ਲਵਾਉਂਦੀ ਹੈ ਇਹ, ਬਾਹਲਾ ਕੁਛ ਕਰਦੀ ਹੈ, ਜੂੜ ਜਾੜ ਪਾਇਆ ਇਹਦੇ। ਇੰਨਾ ਧਿਆਨ ਰੱਖਣਾ ਪੈਂਦਾ ਨਾ ਇਹਨਾਂ ਦਾ ਵਿਚਾਰਿਆਂ ਦਾ। ਅਤੇ ਉਹ ਕਹਿੰਦੇ ਅਸੀਂ ਵੀ ਇੰਡੀਆ ਆ ਕੇ, ਦਿਲਜਸ ਉਹ ਕਹਿੰਦੇ ਅਸੀਂ ਵੀ ਇੰਡੀਆ ਆ ਕੇ ਇਹੀ ਕੰਮ ਕਰਾਂਗੇ, ਤੁਸੀਂ ਸਾਡੀ ਸਪੋਰਟ ਕਰੋਗੇ। ਹਾਂਜੀ ਵੀਰੇ, ਜਿੰਨੇ ਜੋਗੇ ਹੈਗੇ ਆ ਹੈ ਨਾ ਕਰਾਂਗੇ, ਜਿੰਨਾ ਕੁ ਸਾਨੂੰ ਜਾਣਕਾਰੀ ਹੈ, ਜਿੰਨਾ ਕੁ ਪਸ਼ੂਆਂ ਬਾਰੇ ਪਤਾ, ਅਤੇ ਜ਼ਰੂਰ ਸਪੋਰਟ ਕਰਾਂਗੇ। ਇੱਕ ਕਰਮਜੀਤ ਕੌਰ, ਉਹ ਕਹਿੰਦੇ ਸਾਡਾ ਵੀ ਚੈਨਲ ਆ, ਸਾਡੇ ਚੈਨਲ ਨੂੰ ਸਪੋਰਟ ਕਰੋ। ਹਾਂਜੀ ਵੀਰੇ, ਜ਼ਰੂਰ ਕਰਾਂਗੇ। ਇੱਕ ਉਹ ਹੈਗੇ ਨੇ ਜੀ ਇੱਕ ਲੱਖਾ ਸਿੰਘ ਦੀ I D ਤੋਂ, ਉਹ ਕਹਿੰਦੇ ਅਸੀਂ ਵੀ ਦਿੱਤੀਆਂ ਸੀ ਗੋਲੀਆਂ, ਰਿਜ਼ਲਟ ਵਧੀਆ ਆਉਂਦਾ। ਹਾਂਜੀ ਵੀਰੇ, ਹੈ ਨਾ ਸਾਡੇ ਵੀ ਵਧੀਆ ਆਇਆ, ਅਤੇ ਪਰ ਵਿੱਚ ਵਿੱਚ ਹੈ ਨਾ ਕਹਿੰਦੇ ਸਾਡੇ ਰਿਜ਼ਲਟ ਕੋਈ ਨਹੀਂ ਆਇਆ। ਚਲੋ ਜੀ, ਪਰਮਾਤਮਾ ਦੇ ਹੱਥ ਆ।
ਤੇ ਲਖਵਿੰਦਰ ਸਿੰਘ, ਤੁਸੀਂ ਰੋਜ਼ਾਨਾ ਵੀਡੀਓ ਪਾਇਆ ਕਰੋ, ਸਾਨੂੰ ਵਧੀਆ ਜਾਣਕਾਰੀ ਮਿਲਦੀ ਆ। ਧੰਨਵਾਦ ਜੀ। ਤੇ ਆਪਾਂ ਇਹ ਦਿਖਾਉਂਦੇ ਸੀ ਨੇੜੇ ਕਰਕੇ ਮੱਝ ਦਾ ਲੇਵਾ, ਕਿਉਂਕਿ ਜਿਹਦੇ ਵੀ ਆਹ ਹੁੰਦੀਆਂ ਨੇ ਨਾੜਾਂ ਹੁੰਦੀਆਂ ਨੇ ਵੀ ਲੇਵੇ 'ਤੇ, ਉਹ ਜ਼ਿਆਦਾ ਦੁੱਧ ਵਾਲਾ ਪਸ਼ੂ ਹੁੰਦਾ ਗਾ। ਇਹ ਨਿਸ਼ਾਨੀ ਹੁੰਦੀ ਹੈ ਲੇਵੇ 'ਤੇ ਨਾੜਾਂ ਹੋਣਗੀਆਂ ਜ਼ਿਆਦਾ। ਅਤੇ ਇੱਕ ਮੋਟੀ ਦੁੱਧ ਵਾਲੀ ਪਾਈਪ ਹੁੰਦੀ ਆ, ਉਹ ਜਾਂਦੀ ਹੁੰਦੀ ਆ। ਅਤੇ ਇਹ ਮੱਝ ਦੇ ਸਾਡੀ ਦੇ ਮੂਲੋਂ ਜ਼ਿਆਦਾ ਹੀ ਆ, ਨਾੜਾਂ ਬਹੁਤ ਜ਼ਿਆਦਾ ਆ ਇਹਦੇ ਲੇਵੇ 'ਤੇ। ਅਤੇ ਆਪਾਂ ਚੋ ਰਹੇ ਸੀ ਸਲੋ ਸਲੋ, ਕਿਉਂਕਿ ਮੇਰੇ ਹੱਥ ਪਤਾ ਨਹੀਂ ਕਿਉਂ ਸਰਦੀਆਂ 'ਚ ਨਾ ਸਾਰੀਆਂ ਉਂਗਲਾਂ ਸੁੱਜ ਜਾਂਦੀਆਂ ਨੇ ਹੱਥਾਂ ਦੀਆਂ, ਅਤੇ ਉਹ ਦੁਖਦੀਆਂ ਸੀ। ਅਤੇ ਸੇਵਕ ਸਿੰਘ ਵੈਰੀ ਨਾਈਸ, ਹਰਮਨ ਮਾਨ, ਇਹਨਾਂ ਦਾ ਹੈਗਾ ਜੀ ਕੋਈ dairy farm. ਧੰਨਵਾਦ ਜੀ। ਅਤੇ ਅਟਵਾਲ, ਇਹ ਵੀ ਪੁੱਛਦੇ ਨੇ ਗਾਵਾਂ ਨੂੰ ਦੇ ਸਕਦੇ ਹੋ ਗੋਲੀਆਂ? ਹਾਂਜੀ, ਜ਼ਰੂਰ ਦੇ ਸਕਦੇ ਹੋ। ਮਨਜੀਤ ਚਹਿਲ, ਇੱਕ ਸ਼ੁਭਮ ਬਰਾੜ, ਇਹ ਮੇਰੀ ਭੈਣ ਵੀ ਰੋਜ਼ ਕਮੈਂਟ ਕਰਦੇ ਹੁੰਦੇ ਆ। ਹਰਪ੍ਰੀਤ ਮਾਨ, ਹਰਵਿੰਦਰ ਸਿੰਘ, ਸਤਿ ਸ਼੍ਰੀ ਅਕਾਲ ਜੀ। ਦਿਲਜੋਤ ਗਿੱਲ, ਇਹ ਕਹਿੰਦੇ ਅਸੀਂ ਦਿੱਤੀਆਂ ਸੀ ਪਰ ਸਾਡੀ ਤਾਂ ਰਹੀ ਨਹੀਂ। ਚਲੋ ਜੀ, ਕਰਨਗੇ ਨਾ ਪਰਮਾਤਮਾ ਕਿਰਪਾ। ਅਤੇ ਹੈਪੀ ਮਾਨ, ਸਤਿ ਸ਼੍ਰੀ ਅਕਾਲ ਭੈਣੇ। ਅਤੇ ਕਰਮ ਗਿੱਲ, ਇਹ ਵੀ ਆਪਾਂ ਨੂੰ ਕਮੈਂਟ ਕਰਦੇ ਹੀ ਕਰਦੇ ਹੁੰਦੇ ਹਰੇਕ ਵੀਡੀਓ 'ਤੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਇੱਕ ਸੁੱਖ ਵਲੋਗਸ ਅਤੇ ਜਸਪ੍ਰੀਤ ਬਰਾੜ, ਇਹ ਵੀ ਕਹਿੰਦੇ ਨੇ ਵੀ ਡੇਲੀ ਵੀਡੀਓ ਪਾਇਆ ਕਰੋ। ਉਹ ਕਹਿੰਦੇ ਸੀ ਫਸਟ ਦਿਨ ਦੇਖੀ, ਉਹ ਆਪਣੇ ਫਸਟ ਸਬਸਕ੍ਰਾਈਬਰ ਹੋਏ ਸੀ। ਚਲੋ ਜੀ, ਨਵੇਂ ਸਬਸਕ੍ਰਾਈਬਰ ਜੁੜੇ ਆਪਣੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਪਲੀਜ਼ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਇੱਕ ਮਨਦੀਪ ਵਲੋਗਸ, ਸੂਰਤ ਸਿੰਘ ਤੇ ਜਗਤਾਰ ਸਿੰਘ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ। ਤੇ ਆਪਾਂ ਚੋਣ ਲੱਗ ਗਏ ਦੂਜੀ ਮੱਝ ਦੀ ਧਾਰ, ਤੇ ਮੰਮੀ ਬੈਠੇ ਪਰਲੀ ਸਾਈਡ, ਕਿਉਂਕਿ ਕੱਟੀ ਕਰਦੀ ਹੈ ਤੰਗ, ਤੇ ਮੰਮੀ ਦੂਸਰੇ ਪਾਸੇ ਬਹਿ ਜਾਂਦੇ ਆ। ਇਹ ਥੋੜ੍ਹਾ ਜਿਹਾ ਕਰਦੀ ਆ ਅੱਚ ਵੀ ਸਾਡੀ ਮੱਝ, ਕਦੇ ਮਗਰ ਹੋ ਗਈ, ਕਦੇ ਮੂਹਰੇ ਹੋ ਗਈ। ਤੇ ਇੱਕ ਭੈਣ ਹੈਗੀ ਆ ਪਰਮਜੀਤ ਕੌਰ, ਉਹ ਵੀ ਆਪਾਂ ਨੂੰ ਕਮੈਂਟ ਕਰਦੇ ਹੀ ਕਰਦੇ ਨੇ। ਇੱਕ ਹੈਗੇ ਜੀ ਬਹਾਦਰ ਸਿੰਘ, ਉਹਨਾਂ ਨੇ ਵੀ ਕਿਹਾ ਵੀ ਪਹਿਲੀ ਵਾਰ ਤੁਹਾਡੀ ਵੀਡੀਓ ਦੇਖੀ ਹੈ, ਤੁਹਾਡੀ ਮਿਹਨਤ ਦੇਖ ਕੇ ਬਹੁਤ ਖੁਸ਼ੀ ਮਿਲੀ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਜਿਹੜਾ ਤੁਸੀਂ ਇੰਨਾ ਸਪੋਰਟ ਕਰ ਰਹੇ ਹੋ।
ਇੱਕ ਸਤਨਾਮ ਭੰਗੂ, ਉਹ ਕਹਿੰਦੇ ਨੇ ਬਹੁਤ ਮਿਹਨਤ ਕਰ ਬਹੁਤ ਮਿਹਨਤ ਕਰਦੇ ਹੋ ਭੈਣੇ। ਧੰਨਵਾਦ ਵੀਰੇ। ਪਸ਼ੂਆਂ ਨਾਲ ਪਸ਼ੂ ਹੋਣਾ ਪੈਂਦਾ। ਦੇਖੋ ਹਾਂ, ਲਗਾਤਾਰ ਆਪਣੇ ਹੋ ਜਾਂਦੇ ਤਿੰਨ ਧਾਰਾਂ, ਫਿਰ ਗੋਹਾ ਕੂੜਾ, ਸੰਨੀ ਕੱਪਾ। ਵੈਸੇ ਮੈਨੂੰ ਕਹਿ ਦਿੰਦੇ ਤੂੰ ਵੀ ਲਾਉਂਦੀ ਨਹੀਂ ਹੁੰਦੀ, ਵੀ ਸਰਦੀਆਂ 'ਚ ਗੋਹਾ ਸਿੱਟਣਾ ਔਖਾ ਹੁੰਦਾ, ਵੀ ਐਂ ਕੋਈ ਗੋਹੇ ਕੂੜੇ ਵਾਲੀ, ਪਰ ਆਪਾਂ ਕਦੇ ਕੋਈ ਨਹੀਂ ਲਾਈ, ਤੁਹਾਨੂੰ ਦੱਸਦੀ ਹੁੰਦੇ। ਅਤੇ ਅਮਨਦੀਪ ਕੌਰ, ਬਹੁਤ ਵਧੀਆ ਭੈਣੇ, ਵਾਹਿਗੁਰੂ ਤਰੱਕੀਆਂ ਬਖਸ਼ੇ। ਧੰਨਵਾਦ ਜੀ। ਸੁਖਵਿੰਦਰ ਕੌਰ, ਚਮਕੌਰ ਸਿੰਘ ਮਾਨ, Madhav, Gurprem Singh, nice video, thank you ਜੀ। ਬਲਵੀਰ ਸਿੰਘ, ਕੁਦਰਤ ਕੌਰ ਫੇਰ ਆ ਗਈ। ਪੁਸ਼ਪਿੰਦਰ ਮਹਿਰਾ, ਧੰਨਵਾਦ ਜੀ ਬਹੁਤ ਬਹੁਤ। ਖੁਸ਼ਰੂਪ ਸਿੰਘ, ਰਘਵੀਰ ਚੰਦ। ਅਤੇ ਹੁਣ ਆਪਾਂ ਚੋਣ ਲੱਗ ਗਏ ਤੀਜੀ ਮੱਝ ਦੀ ਧਾਰ। ਇੱਥੇ ਵੀ ਮੰਮੀ ਬੈਠਣਗੇ ਹੁਣ। ਉਹ ਕੱਟੀ ਦੇ ਪਹਿਲਾਂ ਉਰਲੀ ਸਾਈਡ ਬੈਠੇ ਸੀ, ਉਹਨੂੰ ਪਰਲੀ ਸਾਈਡ, ਕਿਉਂਕਿ ਇਹਨੂੰ ਚੋਣਾ ਦੇਖੋ ਕਿੰਨਾ ਤੰਗ ਕਰਦੀਆਂ, ਐਂ ਕਰਦੀਆਂ ਇਹ, ਤਾਂ ਕਰਕੇ ਉਹਨਾਂ ਨੂੰ ਬੈਠਣਾ ਪੈਂਦਾ। ਹੁਣ ਮੈਨੂੰ ਟੈਨਸ਼ਨ ਹੋ ਜਾਂਦੀ ਹੈ ਜਦੋਂ ਗਾਂ ਸੂ ਪਈ ਅਤੇ ਇਹਦਾ ਕਿਵੇਂ ਇੱਥੇ ਲੋਟ ਆਇਆ ਕਰੂ। ਅਤੇ ਇੱਕ ਸੁਖਚੈਨ ਸਿੰਘ, ਦੀਪ ਸਿੱਧੂ, ਧੰਨਵਾਦ ਜੀ ਬਹੁਤ ਬਹੁਤ। ਢਿੱਲੋਂ, ਇਹ ਹੈਗੇ ਆਪਣੇ ਰਿਸ਼ਤੇਦਾਰ। ਵੀਰੂ ਸਿੰਘ। ਅਤੇ ਆ ਆਪਣਾ ਮੂਸੇ ਵਾਲਾ ਆ ਗਿਆ। ਇਹ ਕੱਚਾ ਦੁੱਧ ਪੀਣ ਦਾ ਸ਼ੌਕੀਨ ਆ। ਜਦੋਂ ਵੀ ਧਾਰ ਚੋਣ ਬਹਿ ਜੂ, ਮੰਮੀ ਮੈਂ ਭੁੱਲ ਗਿਆ ਸੀ, ਆ ਗਿਆ ਆ ਗਿਆ ਮੈਂ। ਅਤੇ ਬਸ ਇਹ ਪੀਂਦਾ ਕੱਚਾ ਦੁੱਧ ਉਦੋਂ ਪਵਾ ਕੇ। ਵੈਸੇ ਕੱਚੇ ਦੁੱਧ 'ਚ ਤੱਤ ਜ਼ਿਆਦਾ ਹੁੰਦੇ ਜੀ, ਤਾਕਤ ਜ਼ਿਆਦਾ ਹੁੰਦੀ ਹੈ। ਮੇਰੇ ਪਾਪਾ ਵੀ ਐਂ ਪੀਂਦੇ ਸੀ, ਉਹ ਧਾਰਾਂ ਚੋਂਦੇ ਅਤੇ ਐਂ ਮੂੰਹ 'ਚ ਧਾਰਾਂ ਮਾਰ ਲੈਂਦੇ ਆਪਦੇ, ਉਹ ਐਂ ਪੀਂਦੇ ਹੁੰਦੇ ਸੀ। ਪਰ ਇਹਨੇ ਰੋਜ਼ ਐਂ ਪੀਣਾ। ਇਹ ਸ਼ਾਮ ਨੂੰ ਬਹੁਤ ਘੱਟ ਪੀਂਦਾ ਅਤੇ ਫਿਰ ਇਸ ਵੇਲੇ ਪੀ ਲੈਂਦਾ ਇਹ। ਵਧੀਆ ਹੁੰਦਾ ਕੱਚਾ ਦੁੱਧ। ਹੋਰ ਭਰ ਦੇ ਗਲਾਸ ਮੰਮੀ, ਹੋਰ ਭਰ ਦੇ, ਫਿਰ ਉਹ ਝੱਗ ਝੁੱਗ ਨਾਲ ਭਰ ਜਾਂਦਾ। ਮੈਂ ਕਹਿੰਦੀ ਨਹੀਂ, ਭਰ ਗਿਆ ਤਾਂ ਬਹੁਤ ਭਰ ਗਿਆ। ਅਤੇ ਦੇਖੋ ਪੀ ਰਿਹਾ। ਅਤੇ ਬਸ ਆਪਣੀਆਂ ਧਾਰਾਂ ਹੁਣ ਚੋਈਆਂ ਗਈਆਂ। ਆਪਾਂ ਦੁੱਧ ਬਾਅਦ ਘਰਾਂ ਦਾ ਪਾ ਕੇ, ਡੇਅਰੀ ਦਾ ਪਾ ਕੇ ਅਤੇ ਬਸ ਲਿਆਉਣੇ ਆ ਤੂੜੀ, ਜਿਹੜੀ ਸਵੇਰ ਵਾਸਤੇ ਸੰਨੀ ਰਲਾ ਕੇ ਰੱਖਣੀ ਹੈ। ਅਤੇ ਅੰਦਰ ਸੁੱਕ ਖਿਲਾਰਦੇ ਆ, ਅੰਦਰ ਕੱਖ ਪਾਉਣੇ ਆ, ਕਿਉਂਕਿ ਅੱਜ ਨਵਾਈਆਂ ਕਰਕੇ ਸੁਨੇਹਾ ਬੰਨ੍ਹਦੇ ਆ ਅੰਦਰ। ਅਤੇ ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ।
ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਅਤੇ ਆਪਣੇ ਚੈਨਲ ਨਾਲ ਜੁੜੇ ਰਹੋ ਹਮੇਸ਼ਾ ਅਤੇ ਹੋਰਾਂ ਨੂੰ ਵੀ ਜੋੜੋ, ਪਲੀਜ਼ ਰਿਕੁਐਸਟ ਆ। ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅਤੇ ਜਿਹੜੇ ਤੁਸੀਂ ਹੁਣ ਸਾਰਿਆਂ ਦੇ ਆਪਾਂ ਨਾਂ ਬੋਲਿਆ, ਜਿਨ੍ਹਾਂ ਦੇ ਨਾਂ ਰਹਿ ਗਏ ਤਾਂ ਆਪਾਂ ਅਗਲੀ ਵੀਡੀਓ 'ਚ ਜ਼ਰੂਰ ਬੋਲਾਂਗੇ ਜਾਂ ਸਪੈਸ਼ਲ ਵੀਡੀਓ ਬਣਾਵਾਂਗੇ। ਪਲੀਜ਼ ਗੁੱਸਾ ਨਾ ਕਰਿਓ ਤੁਸੀਂ ਵੀ ਸਾਡੇ ਨਾਂ ਰਹਿ ਗਏ, ਸਾਡੇ ਨਾਂ ਬੋਲੇ ਨਹੀਂ। ਆਪਾਂ ਅਗਲੀ ਵੀਡੀਓ 'ਚ ਜ਼ਰੂਰ ਬੋਲਾਂਗੇ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਬਾਏ।